ਇਹ ਹੁੰਦਾ ਕੰਮ, ਐਦਾਂ ਹੀ ਹੋਣਾ ਚਾਹੀਦਾ ਕੰਮ। ਸ਼ਿਕਾਇਤ ਮਿਲੀ, ਤੁਰੰਤ ਐਕਸ਼ਨ ਲਿਆ ਗਿਆ ਮੁੱਖ ਮੰਤਰੀ ਦੇ ਵੱਲੋਂ।
SSP ਸਾਹਿਬਾ, ਇੱਥੇ ਫੰਕਸ਼ਨ ਤੇ ਰਹਿਣ ਦੀ ਜ਼ਰੂਰਤ ਨਹੀਂ ਹੈਗੀ, ਮੈਂ ਤਾਂ ਚੰਡੀਗੜ੍ਹ ਚਲੇ ਜਾਣਾ, ਪਰ ਹੁਣੀ ਹੁਣੀ ਲਾਈਵ ਨਾ ਸੁਣਦਾ ਹੋਵੇ ਕਿ ਭੱਜ ਨਾ ਜਾਵੇ ਉਹ ਮੇਰੇ ਕੰਮ।
ਇੱਕ ਸ਼ਖਸ ਨੇ ਜਿਹੜੀ ਹੈ ਉਹ ਖੜੇ ਹੋ ਕੇ ਸ਼ਿਕਾਇਤ ਕੀਤੀ ਕਿ ਸਰ, ਸਾਡੇ ਏਰੀਏ ਦੇ ਵਿੱਚ ਦੀ ਇੱਕ ਨੈਸ਼ਨਲ ਪ੍ਰੋਜੈਕਟ ਲੰਘ ਰਿਹਾ ਹੈ ਸੜਕ ਦਾ, ਤਾਂ ਉਸ ਦੇ ਸੜਕ ਦੇ ਵਿੱਚ ਜਿਹੜੀ ਜ਼ਮੀਨ ਆਉਂਦੀ ਹੈ ਲੋਕਾਂ ਦੀ, ਤਾਂ ਉਸ ਨੂੰ ਲੈ ਕੇ ਕੁਝ ਲੋਕ ਸਾਡੇ ਮਹਾਰਾਜ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਪੈਸੇ ਇਕੱਠੇ ਕਰ ਰਹੇ ਨੇ 20 ਤੋਂ 25 ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਨਾਲ। ਕਹਿੰਦੇ ਨੇ ਕਿ ਅਸੀਂ ਤੁਹਾਨੂੰ ਜਿਹੜਾ ਸੈਂਟਰ ਤੋਂ ਵੱਧ ਪੈਸੇ ਦਵਾਵਾਂਗੇ। ਤੇ ਜਦੋਂ ਇਸ ਸ਼ਖਸ ਨੇ ਸ਼ਿਕਾਇਤ ਜਿਹੜੀ ਹੈ ਮੁੱਖ ਮੰਤਰੀ ਨੂੰ ਕੀਤੀ, ਤਾਂ ਮੁੱਖ ਮੰਤਰੀ ਨੇ ਤੁਰੰਤ ਜਿਹੜਾ ਨਾਲ ਦੀ ਨਾਲ SSP ਨੂੰ ਸਟੇਜ ਤੇ ਬੁਲਾ ਕੇ ਕਿਹਾ ਕਿ ਮੈਡਮ, ਇਸ ਸ਼ਖਸ ਨੂੰ ਨਾਲ ਲੈ ਕੇ ਜਾਓ, ਉਹਨਾਂ ਬੰਦਿਆਂ ਦੇ ਉੱਪਰ ਤੁਰੰਤ ਜਿਹੜੀ ਹੈ FIR lodge ਕਰਕੇ ਤੇ ਹੁਣੇ ਉਹਨਾਂ ਨੂੰ ਅੰਦਰ ਦਿਓ, ਤਾਂ ਕਿ ਪਤਾ ਲੱਗੇ ਕਿ ਉਹ ਕਿਸ ਤਰ੍ਹਾਂ ਦੇ ਗਲਤ ਕੰਮ ਕਰ ਰਹੇ ਨੇ। ਤਾਂ ਇਹ ਵੀ ਐਕਸ਼ਨ ਵੀ ਜਿਹੜਾ ਨਾਲ ਦੀ ਨਾਲ ਹੋਣਾ ਚਾਹੀਦਾ, ਕਿਉਂਕਿ ਇਹ ਮੁੱਖ ਮੰਤਰੀ ਦੇ ਸਾਹਮਣੇ ਸ਼ਿਕਾਇਤ ਕੀਤੀ ਗਈ ਹੈ।
ਔਰ ਐਕਸ਼ਨ ਹੋਇਆ ਵੀ ਕੁਲਵੀਰ, ਚਾਰ ਲੋਕਾਂ ਦੇ ਖਿਲਾਫ FIR ਦਰਜ ਹੋਈ ਤੇ ਗ੍ਰਿਫਤਾਰ ਵੀ ਕਰ ਲਏ ਗਏ।